ਅੱਜ ਹੈ ਜੀ ਉੱਨੀ ਨਵੰਬਰ ਤੇ ਦੋ ਹਜ਼ਾਰ ਪੱਚੀ, ਤੇ ਹੁਣ ਆਪਾਂ ਬੈਠੇ ਹਾਂ ਗੁਰਦੁਆਰਾ ਕਤਲਗੜ੍ਹ ਸਾਹਿਬ, ਤੇ ਇੱਥੋਂ ਹੁਣ ਆਪਾਂ ਚੱਲਾਂਗੇ ਮਾਛੀਵਾੜੇ ਨੂੰ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਗਏ ਹੋਏ ਸੀ, ਤੇ ਉੱਥੇ ਵੀ ਕੁਝ ਗੁਰਦੁਆਰਾ ਸਾਹਿਬ ਹੈਗੇ ਆ ਜੋ ਆਪਾਂ ਦਰਸ਼ਨ ਦਿਦਾਰੇ ਅੱਜ ਕਰਾਂਗੇ। ਤੇ ਹੁਣ ਟਾਈਮ ਹੋ ਚੁੱਕਿਆ ਹੈ ਸੱਤ ਵੱਜ ਕੇ ਕੁਝ ਚਾਲੀ ਕੁ ਮਿੰਟ, ਤੇ ਰਾਤੀ ਆਪਾਂ ਇੱਥੇ ਰੁਕੇ ਸੀ ਹਾਲ ਨੰਬਰ ਤਿੰਨ ਦੇ ਵਿੱਚ। ਤੇ ਹੁਣ ਆਪਾਂ ਚੱਲਦੇ ਹਾਂ, ਆਪਣਾ ਸਫ਼ਰ ਅੱਜ ਦਾ ਸ਼ੁਰੂ ਕਰਦੇ ਹਾਂ। ਅੱਜ ਵੀ ਆਪਣਾ ਮੈਕਸੀਮਮ ਸੌ ਕਿਲੋਮੀਟਰ ਤੋਂ ਪਲੱਸ ਹੀ ਹੈ ਟਰੈਵਲ ਕਰਨਾ, ਤੇ ਵਾਪਸ ਘਰੇ ਜਾਵਾਂਗੇ, ਤੇ ਉਸ ਤੋਂ ਬਾਅਦ ਦੀ ਅਗਲਾ ਸਫ਼ਰ ਜਿਹੜਾ ਹੋਊਗਾ ਉਹਦੇ ਬਾਰੇ ਅੱਗੇ ਜਾਣਕਾਰੀ ਗੱਲਬਾਤ ਕਰਾਂਗੇ। ਤੇ ਇਹ ਰਿਹਾ ਆਪਣਾ ਸਾਈਕਲ। ਥੋੜ੍ਹੀ ਥੋੜ੍ਹੀ ਮੌਸਮ ਦੇ ਵਿੱਚ ਧੁੰਦ ਤੇ ਠੰਡ ਹੈਗੀ ਆ ਹਜੇ। ਟਾਈਮ ਅੱਠ ਕੁ ਵੱਜਣ ਵਾਲੇ ਆ, ਵੱਜ ਹੀ ਚੁੱਕੇ ਆ ਲਗਭਗ। ਸਫ਼ਰਾਂ ਤੇ ਜ਼ਿੰਦਗੀ ਦਾ ਇੱਕ ਤਰੀਕਾ ਆ ਕਿ ਕਿ ਜੇ ਤੁਸੀਂ ਲੰਬਾ ਜਾਣਾ ਆ ਪਹਿਲਾਂ ਹੌਲੀ ਤੁਰੋ। ਤੇ ਹੁਣ ਆਪਾਂ ਚੱਲੇ ਆ ਮਾਛੀਵਾੜਾ ਸਾਹਿਬ ਨੂੰ, ਜੋ ਕਿ ਇੱਥੋਂ ਆ ਪੱਚੀ ਕਿਲੋਮੀਟਰ, ਤੇ ਆਪਾਂ ਸਫ਼ਰ ਸ਼ੁਰੂ ਕਰ ਚੁੱਕੇ ਆ। ਟਰੱਕ ਟਰੁੱਕ ਲੰਘਦੇ, ਬਾਅਦ 'ਚ ਗੱਲ ਕਰਦੇ।
ਤੇ ਹੁਣ ਮੈਂ ਜਦੋਂ ਸਫ਼ਰ ਕਰ ਰਿਹਾ, ਰੂਪਨਗਰ ਤੋਂ ਨਿਕਲਿਆ ਸੀ ਤੇ ਸ਼੍ਰੀ ਚਮਕੌਰ ਸਾਹਿਬ ਆਇਆ ਸੀ, ਹੁਣ ਮਾਛੀਵਾੜਾ ਸਾਹਿਬ ਨੂੰ ਜਾ ਰਿਹਾ ਮੈਂ। ਤੇ ਰਾਹ ਦੇ ਵਿੱਚ ਬਹੁਤ ਸਾਰੇ ਪਿੰਡ ਹੁੰਦੇ ਆ ਤੇ ਕਾਲਜ ਹੁੰਦੇ ਆ, ਸਕੂਲ ਹੁੰਦੇ ਆ ਤੇ ਗੁਰਦੁਆਰਾ ਸਾਹਿਬ ਹੁੰਦੇ ਆ। ਉੱਥੇ ਨਾ ਆਪਾਂ ਨੂੰ ਇੱਦਾਂ ਦੇਖਣ ਨੂੰ ਮਿਲਦਾ, ਜਿਹੜੇ ਪਿੰਡ ਦੇ ਗੇਟ ਬਣੇ ਹੋਏ ਆ ਉੱਥੇ ਸ਼ਹੀਦ ਸਿੰਘਾਂ ਦੇ ਨਾਂ 'ਤੇ ਬਣੇ ਹੋਏ ਆ, ਤੇ ਜਿਹੜੇ ਸਕੂਲ ਕਾਲਜ ਆ ਉਹ ਬਣੇ ਹੋਏ ਆ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਇਹਨਾਂ ਦੇ ਨਾਂ ਦੇ ਉੱਤੇ ਬਣੇ ਹੋਏ ਆ। ਤੇ ਇਹ ਇੱਦਾਂ ਹੁੰਦਾ ਕਿ ਜਦੋਂ ਆਪਾਂ ਟਰੈਵਲ ਕਰਦੇ ਹਾਂ, ਇਹ ਚੀਜ਼ਾਂ ਵੀ ਆਪਣੇ ਧਿਆਨ ਦੇ ਵਿੱਚ ਅਕਸਰ ਆਉਂਦੀਆਂ ਰਹਿੰਦੀਆਂ। ਤੇ ਜਦੋਂ ਕਿਸੇ ਜ਼ਮੀਨ ਲਈ ਕਿਸੇ ਨੇ ਖੂਨ ਵਹਾਇਆ ਹੋਵੇ, ਖੂਨ ਵਹਾਇਆ, ਸੰਘਰਸ਼ ਕੀਤਾ ਆ, ਉਹ ਚੀਜ਼ ਦਾ ਆਪਾਂ ਨੂੰ ਪ੍ਰਭਾਵ ਦੇਖਣ ਨੂੰ ਮਿਲਦਾ ਉਹ ਇਲਾਕੇ ਦੇ ਉੱਤੇ, ਭਾਵੇਂ ਉਹਦੇ ਲਈ ਸਦੀਆਂ ਹੀ ਬੀਤ ਗਈਆਂ ਹੋਣ, ਉਹ ਚੀਜ਼ ਦਾ ਆਪਾਂ ਨੂੰ ਪ੍ਰਭਾਵ ਦੇਖਣ ਨੂੰ ਹੀ ਮਿਲਦਾ ਆ। ਤੇ ਹੁਣ ਇੱਥੇ ਮਾਛੀਵਾੜਾ ਸਾਹਿਬ ਰਹਿ ਗਿਆ ਚੌਦਾਂ ਕਿਲੋਮੀਟਰ, ਤੇ ਹੁਣ ਆਪਾਂ ਉੱਧਰ ਨੂੰ ਚੱਲਦੇ ਹਾਂ। ਤੇ ਇਹ ਆਪਣਾ ਸਾਈਕਲ ਆ। ਮੈਂ ਪਾਪਾ ਸੈੱਟ ਕਰ ਲਿਆ ਤੇ ਤੁਰੇ ਪਏ ਆ। ਨਾਲ ਆਪਣੇ ਇੱਕ ਨਹਿਰ ਵਗਦੀ ਆ ਜਾਂ ਦਰਿਆ ਆ, ਮੈਨੂੰ ਇਹਦਾ ਆਈਡੀਆ ਨਹੀਂਗਾ, ਪਰ ਨਾਲ ਨਾਲ ਆਪਣਾ ਸਫ਼ਰ। ਸ਼੍ਰੀ ਚਮਕੌਰ ਸਾਹਿਬ ਬੋਟਿੰਗ ਵੀ ਕਰਾਉਂਦੇ ਆ, ਉੱਥੇ ਆਪਾਂ ਨੂੰ ਪੋਸਟਰ ਤੇ ਬੋਟਾਂ ਦਿਖ ਜਾਂਦੀਆਂ। ਉਹਦਾ ਸ਼ੋਟ ਵਗੈਰਾ ਮੈਂ ਲਿਆ ਨਹੀਂ, ਪਰ ਹੁਣ ਦਿਮਾਗ 'ਚ ਆ ਗਿਆ। ਹੁਣ ਟਾਈਮ ਹੋ ਗਿਆ ਜੀ ਦਸ ਵਜੇ ਦੇ ਕਰੀਬ, ਤੇ ਮਾਛੀਵਾੜਾ ਸਾਹਿਬ ਆ ਇੱਥੋਂ ਅੱਠ ਕੁ ਕਿਲੋਮੀਟਰ। ਤੇ ਆਪਾਂ ਜਦੋਂ ਗੁਰਦੁਆਰਾ ਸਾਹਿਬ ਤੋਂ ਤੁਰੇ ਸੀ ਉੱਥੇ ਸੀ ਪੱਚੀ ਛੱਬੀ ਕਿਲੋਮੀਟਰ, ਯਾਨੀ ਕਿ ਆਪਾਂ ਅਠਾਰਾਂ ਕੁ ਕਿਲੋਮੀਟਰ ਕਰ ਚੁੱਕੇ ਆ। ਤੇ ਅੱਜ ਵੀ ਆਪਣਾ ਸੌ ਪਲੱਸ ਹੀ ਆ। ਤੇ ਹੁਣ ਆਪਾਂ ਅੱਗੇ ਨੂੰ ਚੱਲਦੇ ਆ। ਜੇ ਤੁਸੀਂ ਘੱਟ ਬਜਟ ਦੇ ਵਿੱਚ ਟਰੈਵਲ ਕਰਦੇ ਆ ਮੇਰੇ ਵਾਂਗੂ, ਤੇ ਇੱਕ ਦਾ ਮੂਲ ਮੰਤਰ ਜਿਹੜਾ ਮੈਂ ਸਿੱਖਿਆ ਆ ਉਹ ਇਹਦਾ ਇਹ ਆ ਕਿ ਜਿੱਥੇ ਜੋ ਮਿਲੇ ਖਾ ਲਓ, ਤੇ ਜਿੱਥੇ ਜਗ੍ਹਾ ਮਿਲੇ ਚੁੱਪ ਕਰਕੇ ਸੌਂ ਜਾਓ। ਹੁਣ ਵੀ ਆਪਾਂ ਰੋਟੀ ਖਾ ਲਈਏ, ਭੁੱਖ ਲੱਗੀ ਹੈ। ਆ ਜਾ ਆ ਜਾ ਆ ਜਾ, ਖਾ ਲਾ। ਦੇਖੋ ਜੀ, ਕੱਲੇ ਕੱਲੇ ਬੁਰਕੀ ਤੇ ਨਾਂ ਲਿਖਿਆ ਹੁੰਦਾ, ਤੇ ਇਹਦੇ ਤੇ ਸ਼ਾਇਦ ਇਹਦਾ ਨਾਂ ਸੀ।
ਆਪਣੀਆਂ ਸਾਥੀ ਅੱਜ ਚਿੜੀਆਂ ਤੇ ਸਾਹਮਣੇ ਬੈਠੇ ਆ ਬੀਬੋ, ਨਾਮਕਰਨ ਹੋ ਗਿਆ ਜੀ, ਬੀਬੋ ਆ ਇਹਦਾ ਨਾਮ। ਆ ਬੈਠੀ ਆ ਬੀਬੋ। ਬੀਬੋ ਥੋੜੀ ਜਿਹੀ ਡਰਦੀ ਆ, ਉਹਨੂੰ ਇਹ ਆ ਕਿ ਉਹ ਰੋਟੀ ਪਾ ਕੇ ਫਿਰ ਚੱਕਣ ਵਾਲਾ ਹੀ ਨਾ ਹੋਵੇ, ਇਦਾਂ ਹੀ ਹੁੰਦਾ। ਤੇ ਹੁਣ ਦੁਨੀਆ ਦਾ ਆ ਵੱਖਰਾ ਅੰਦਾਜ਼ ਤੇ ਨਲਕਿਆਂ ਦਾ ਗਿਆ ਰਿਵਾਜ। ਹੁਣ ਆਪਾਂ ਚੱਲਣਾ ਆ ਇੱਧਰ ਨੂੰ, ਆ ਇੱਧਰ ਉਂਗਲ ਆ ਇੱਧਰ ਨੂੰ, ਮਾਛੀਵਾੜਾ ਸਾਹਿਬ। ਤੇ ਵਿਊ ਇਹ ਆ, ਕੈਮਰਾ ਕੁਆਲਿਟੀ ਥੋੜੀ ਗੰਦੀ ਹੋਈ ਆ। ਹੁਣ ਦੇਖੋ ਜੀ, ਹੁਣ ਇਦਾਂ ਦੀ ਆ ਥੋੜੀ ਜਿਹੀ। ਆ ਮਾਛੀਵਾੜੇ ਨੂੰ ਜਾਂਦਾ ਹੋਇਆ ਰਾਹ ਆ ਤੇ ਮਾਛੀਵਾੜਾ ਜੰਗਲਾਂ ਲਈ ਹੀ ਮਸ਼ਹੂਰ ਸੀ ਇੱਕ ਟਾਈਮ ਤੇ, ਤੇ ਹਜੇ ਵੀ। ਤੇ ਇੱਥੇ ਆਪਾਂ ਨੂੰ ਸ਼ਹਿਦ ਦਾ ਕੰਮਕਾਜ ਵੱਡੇ ਪੱਧਰ ਤੇ ਦੇਖਣ ਨੂੰ ਮਿਲ ਜਾਂਦਾ। ਇੱਧਰ ਜਿੱਥੇ ਬਹਿ ਕੇ ਰੋਟੀ ਖਾਧੀ, ਇੱਧਰ ਵੀ ਰਾਹ ਜਾਂਦਾ ਆ, ਉਹ ਫਾਰਮ ਜਿਹਾ ਬਣਿਆ ਹੋਇਆ ਸ਼ਹਿਦ ਦਾ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ। ਹੁਣ ਆਪਾਂ ਖੜੇ ਹਾਂ ਜੀ ਮਾਛੀਵਾੜਾ ਸਾਹਿਬ ਤੇ ਇੱਥੋਂ ਚੱਲਦੇ ਹਾਂ ਗੁਰ ਗੁਰਦੁਆਰਾ ਸਾਹਿਬ। ਤੇ ਚਲੋ ਪਹਿਲਾਂ ਗੁਰਦੁਆਰਾ ਸਾਹਿਬ ਚੱਲਦੇ।
ਹੁਣ ਆਪਾਂ ਖੜੇ ਹਾਂ ਜੀ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਮਾਛੀਵਾੜਾ। ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਚਮਕੌਰ ਸਾਹਿਬ ਤੋਂ ਚਾਲੇ ਪਾ ਕੇ ਇੱਧਰ ਨੂੰ ਆਏ, ਇੱਥੇ ਉਹਨਾਂ ਨੇ ਜਲ ਛਕਿਆ ਤੇ ਜੰਡ ਥੱਲੇ ਆਰਾਮ ਕੀਤਾ ਤੇ ਉਸੇ ਹੀ ਇਤਿਹਾਸਿਕ ਸਥਾਨ ਦੇ ਉੱਤੇ ਇਹ ਗੁਰਦੁਆਰਾ ਸਾਹਿਬ ਆ, ਚਰਨ ਕਮਲ ਸਾਹਿਬ। ਤੇ ਇਹ ਆ ਗੁਰਦੁਆਰਾ ਸਾਹਿਬ ਦੀ ਇਮਾਰਤ ਤੇ ਅੰਦਰ ਆ ਦਰਬਾਰ ਸਾਹਿਬ। ਇਹ ਆ ਜੀ ਉਹੀ ਇਤਿਹਾਸਿਕ ਸਥਾਨ ਤੇ ਉਹੀ ਜੰਡ ਜਿੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਰਾਮ ਕੀਤਾ ਸੀ। ਹੁਣ ਆਪਣੇ ਸਾਹਮਣੇ ਫਰੇਮ ਵਿੱਚ ਹੈ ਜੀ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਦਾ ਸਰੋਵਰ, ਸਾਹਮਣੇ ਆ ਅਜਾਇਬ ਘਰ ਤੇ ਉਹਦੇ ਨਾਲ ਹੀ ਇਹ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਦਾ ਪੁਰਾਤਨ ਇਤਿਹਾਸ।
ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਅਜਾਇਬ ਘਰ, ਯਾਨੀ ਕਿ ਮਿਊਜ਼ੀਅਮ। ਤੇ ਜੇ ਤੁਸੀਂ ਗੁਰਦੁਆਰਾ ਸਾਹਿਬ ਆਉਂਦੇ ਆ ਤੇ ਇਹਦੇ ਵੀ ਤੁਸੀਂ ਦਰਸ਼ਨ ਜ਼ਰੂਰ ਕਰ ਸਕਦੇ ਹੋ। ਇੱਧਰੋਂ ਰਸਤਾ ਹੈ ਜੀ।
ਜਦੋਂ ਆਪਾਂ ਮਿਊਜ਼ੀਅਮ ਦੇ ਵਿੱਚ ਐਂਟਰ ਕਰਦੇ ਹਾਂ, ਆਪਾਂ ਨੂੰ ਦੇਖਣ ਨੂੰ ਮਿਲਦੀ ਹੈ ਤਸਵੀਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਰਗ, ਜਿਹੜੇ ਰਸਤੇ ਥਾਣੀ ਉਹ ਚੱਲ ਕੇ ਆਏ ਸੀ। ਉਸ ਦੇ ਨਾਲ ਹੀ ਬਹੁਤ ਸਾਰੀਆਂ ਪੇਂਟਿੰਗਸ ਲੱਗੀਆਂ ਹੋਈਆਂ ਆ, ਜਿੱਥੇ ਗੁਰੂ ਸਾਹਿਬ ਦਾ ਇਤਿਹਾਸ ਦੱਸਿਆ ਗਿਆ ਹੈ ਆਪਾਂ ਨੂੰ।
ਹੁਣ ਆਪਾਂ ਖੜ੍ਹੇ ਹਾਂ ਜੀ ਗੁਰਦੁਆਰਾ ਸ੍ਰੀ ਚੁਬਾਰਾ ਸਾਹਿਬ, ਜੋ ਕਿ ਇੱਕ ਇਤਿਹਾਸਿਕ ਸਥਾਨ ਹੈ। ਜਦੋਂ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਮਾਰਗ ਤੋਂ ਗੁਜ਼ਰੇ ਸੀ ਤੇ ਇਹ ਉਹਨਾਂ ਦੀ ਇੱਕ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਹੈ। ਤੇ ਇਹ ਰਿਹਾ ਇੱਥੋਂ ਦਾ ਪੁਰਾਤਨ ਇਤਿਹਾਸ, ਤੁਸੀਂ ਵੀਡੀਓ ਨੂੰ ਰੋਕ ਕੇ ਪੜ੍ਹ ਸਕਦੇ ਹੋ। ਇਹ ਆ ਜੀ ਗੁਰਦੁਆਰਾ ਸਾਹਿਬ ਦੀ ਇਮਾਰਤ ਤੇ ਸਾਹਮਣੇ ਆਪਣੇ ਨਿਸ਼ਾਨ ਸਾਹਿਬ ਤੇ ਅੰਦਰ ਆ ਜੀ ਦਰਬਾਰ ਸਾਹਿਬ, ਜਿੱਥੇ ਆਪਾਂ ਮੱਥਾ ਟੇਕ ਚੁੱਕੇ ਹਾਂ ਤੇ ਹੁਣ ਆਪਾਂ ਚੱਲਦੇ ਹਾਂ। ਹੁਣ ਆਪਾਂ ਚੱਲਦੇ ਹਾਂ ਜੀ ਅਗਲੇ ਗੁਰਦੁਆਰਾ ਸਾਹਿਬ, ਗੁਰਦੁਆਰਾ ਗੰਨੀ ਖਾਂ ਤੇ ਨੱਬੀ ਖਾਂ। ਇਹ ਉਹੀ ਇਤਿਹਾਸਿਕ ਸਥਾਨ ਆ ਜਿੱਥੇ ਕਿ ਗੁਰੂ ਸਾਹਿਬ ਨੇ ਗੰਨੀ ਖਾਂ ਤੇ ਨੱਬੀ ਖਾਂ ਦੀ ਬੇਨਤੀ ਦੇ ਉੱਤੇ ਨੀਲੇ ਵਸਤਰ ਧਾਰਨ ਕੀਤੇ ਸੀ ਤੇ ਉੱਚ ਦਾ ਪੀਰ ਬਣਾ ਕੇ ਮਾਛੀਵਾੜਾ ਸਾਹਿਬ ਤੋਂ ਅੱਗੇ ਦੀ ਯਾਤਰਾ ਸ਼ੁਰੂ ਕੀਤੀ ਸੀ। ਤੇ ਇਹ ਆ ਉਹ ਇਤਿਹਾਸਿਕ ਸਥਾਨ ਜਿੱਥੇ ਸੀ ਗੰਨੀ ਖਾਂ ਤੇ ਨੱਬੀ ਖਾਂ। ਹੁਣ ਇੱਥੇ ਆ ਇੱਕ ਇਤਿਹਾਸਿਕ ਗੁਰਦੁਆਰਾ ਸਾਹਿਬ ਤੇ ਹੁਣ ਆਪਾਂ ਇਹਦੇ ਦਰਸ਼ਨ ਦਿਦਾਰੇ ਕਰਦੇ ਹਾਂ ਤੇ ਫਿਰ ਚੱਲਦੇ ਹਾਂ ਅੱਗੇ ਨੂੰ।
Turn left.
ਹੁਣ ਟਾਈਮ ਹੋ ਚੁੱਕਿਆ ਜੀ ਸਵਾ ਬਾਰਾਂ ਦੇ ਕਰੀਬ ਤੇ ਇੱਥੋਂ ਬਚਦਾ ਆ ਇਕਾਹਠ ਕਿਲੋਮੀਟਰ। ਤੇ ਮਾਛੀਵਾੜਾ ਸਾਹਿਬ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਚੁੱਕੇ ਹਾਂ ਤੇ ਉਸ ਤੋਂ ਬਾਅਦ ਮੈਂ ਖਾਣਾ ਪੀਣਾ ਖਾਧਾ ਤੇ ਤੁਰਿਆ ਦਸ ਬਾਰਾਂ ਕਿਲੋਮੀਟਰ, ਫਿਰ ਮੈਂ ਕੋਈ ਸ਼ਾਟ ਨਹੀਂ ਲਿਆ।
ਕਿਉਂਕਿ ਹੁਣ ਟਾਈਮ ਹੋ ਚੁੱਕਿਆ ਸਵਾ ਬਾਰਾਂ ਤੇ ਹਜੇ ਸੱਠ ਕਿਲੋਮੀਟਰ ਦੇ ਆਸੇ-ਪਾਸੇ ਹੈਗਾ ਆ, ਪਰ ਸ਼ਾਮ ਤੱਕ ਘਰੇ ਪਹੁੰਚ ਜਾਂਗੇ। ਤੇ ਆ ਪਿੱਛੇ ਰੋਡ ਨੂੰ ਜਾਂਦੀ ਆ ਹੁਣ ਨਵੇਂ ਸ਼ਹਿਰ ਨੂੰ, ਤੇ ਉੱਧਰ ਨੂੰ ਹੀ ਆਪਾਂ ਚੱਲਦੇ ਆ, ਜੋ ਕਿ ਇੱਥੋਂ ਹੈਗਾ ਆ ਆਪਣਾ ਸੋਲਾਂ ਕੁ ਕਿਲੋਮੀਟਰ। ਚਲੋ ਫਿਰ। ਏੜ ਤੇਰੇ ਜਾਣ ਦੀ ਕਿੱਦਾਂ ਜਰਾਂਗਾ ਮੈਂ, ਤੇਰੇ ਬਗੈਰ ਵੀ। ਸੋਲਰ ਪੈਨਲ ਵਾਲੀਆਂ ਲਾਈਟਾਂ ਲੱਗੀਆਂ। ਹੁਣ ਟਾਈਮ ਹੋ ਚੁੱਕਿਆ ਜੀ ਇੱਕ ਵੱਜ ਕੇ ਸੰਤਾਲੀ ਮਿੰਟ ਤੇ ਸੰਤਾਲੀ ਕਿਲੋਮੀਟਰ ਹੀ ਰਹਿੰਦਾ ਆ। ਹੁਣ ਆਪਾਂ ਅੱਗੇ ਨੂੰ ਚੱਲਦੇ ਆ। ਇੱਥੇ ਬੈਠੇ ਆ, ਰੋਟੀ ਖਾਧੀ ਆ। ਤੇ ਇੱਕ ਗੱਲ ਮੇਰੇ ਦਿਮਾਗ ਦੇ ਵਿੱਚ ਹੁਣੇ ਹੁਣੇ ਚੱਲ ਰਹੀ ਹੈ, ਪਤਾ ਨਹੀਂ ਕਿਉਂ, ਕਿ ਇਹ ਚੀਜ਼ ਮੈਟਰ ਨਹੀਂ ਕਰਦੀ ਕਿ ਇਨਸਾਨ ਜੰਮਦਾ ਕਿੱਥੇ ਆ, ਇਹ ਚੀਜ਼ ਜ਼ਿਆਦਾ ਮੈਟਰ ਕਰਦੀ ਹੈ ਕਿ ਉਹ ਪਲਦਾ ਕਿੱਥੇ ਆ ਤੇ ਉਹਦੀ ਸੰਗਤ ਕਿੱਦਾਂ ਦੀ ਸੀ, ਉਹ ਕਿਹੜੇ ਮਾਹੌਲ ਦੇ ਵਿੱਚ ਪਲਿਆ ਆ। ਇਹ ਚੀਜ਼ ਕਾਫੀ ਪ੍ਰਭਾਵ ਪਾਉਂਦੀ ਹੈ ਮੇਰੇ ਹਿਸਾਬ ਨਾਲ। ਪਤਾ ਨਹੀਂ ਕਿਉਂ ਮੇਰੇ ਦਿਮਾਗ 'ਚ ਆ ਗਈ ਹੁਣੇ। ਹੁਣ ਚੱਲਦੇ ਅੱਗੇ ਜੀ। ਪਿੰਡ ਪਿੰਡ ਸ਼ਹਿਰ ਸ਼ਹਿਰ ਟੱਪਦੇ ਆਪਾਂ ਟੱਪ ਆਏ ਆ ਜੀ ਨਵਾਂ ਸ਼ਹਿਰ, ਤੇ ਆ ਸਾਹਮਣੇ ਆ ਖਟਕੜ ਕਲਾਂ, ਯਾਨੀ ਕਿ ਸ਼ਹੀਦ ਪਿੰਡ ਭਗਤ ਸਿੰਘ ਨਗਰ। ਤੇ ਇੱਧਰਲੀ ਸਾਈਡ ਆ ਬੰਗਿਆਂ। ਹੁਣ ਆਪਾਂ ਇੱਧਰ ਨੂੰ ਜਾਣਾ ਆ। ਪਾਣੀ ਮੁੱਕ ਗਿਆ ਆ, ਬੋਤਲ ਭਰੀ ਸੀ ਤੇ ਉਹ ਹੋ ਗਈ ਪੂਰੀ। ਹੁਣ ਦੇਖਦਾ ਆ ਇੱਥੋਂ ਬੰਗਿਆਂ ਭਰੂੰਗਾ ਪੈਟਰੋਲ ਪੰਪ ਤੋਂ ਜਾਂ ਕਿਤੇ ਹੋਰ। ਤੇ ਚੱਲਦੇ ਆ, ਥੋੜਾ ਰੈਸਟ ਕਰ ਰਹੇ ਆ, ਵਾਧੂ ਟਾਈਮ ਹੁਣ ਆਪਣੇ ਤੋਂ।
ਚੜ ਗਿਆ ਸੂਰਜ ਤੇ ਹੁਣ ਢਲ ਗਿਆ ਸੂਰਜ। ਬਸ ਇਹੀ ਆ ਜੀ ਜ਼ਿੰਦਗੀ ਤੇ ਇਹੀ ਆ ਅੱਜ ਦੀ ਕਹਾਣੀ। ਟਾਈਮ ਹੋ ਚੱਲਿਆ ਆ ਚਾਰ ਵੱਜ ਕੇ ਪੰਤਾਲੀ ਮਿੰਟ ਤੇ ਹਜੇ ਆਪਣਾ ਸਫ਼ਰ ਬਾਕੀ ਆ। ਪੀੜ ਤੇਰੇ ਜਾਂ।
ਜਦੋਂ ਤੈਨੂੰ ਫੋਨ ਕੀਤਾ ਸੀ, ਉਦੋਂ ਬਾਅਦ ਚ ਉਹ ਆ ਗਏ।
ਅੱਛਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆ ਵੀਹ ਨਵੰਬਰ ਦੋ ਹਜ਼ਾਰ ਪੱਚੀ ਤੇ ਇੱਥੇ ਇਹ ਵੀਡੀਓ ਦੀ ਸਮਾਪਤੀ ਆ। ਤੇ ਇਹ ਆਪਣਾ ਸਫ਼ਰ ਬਹੁਤ ਵਧੀਆ ਰਿਹਾ, ਬਹੁਤ ਸਾਰੀਆਂ ਚੀਜ਼ਾਂ ਨਵੀਆਂ ਸਿੱਖੀਆਂ, ਨਵੇਂ ਬੰਦਿਆਂ ਨੂੰ ਮਿਲੇ। ਤੇ ਮੈਨੂੰ ਇੱਦਾਂ ਲੱਗਦਾ ਹੁੰਦਾ ਹੈ ਕਿ ਆਪਾਂ ਜਿਉਂ-ਜਿਉਂ ਸਫ਼ਰ ਕਰਦੇ ਹਾਂ ਤੇ ਹਰ ਰੋਜ਼ ਕੁਝ ਨਾ ਕੁਝ ਸਿੱਖਦੇ ਹਾਂ, ਲਾਈਫ ਦੇ ਵਿੱਚ ਵੀ ਤੇ ਰਾਹਾਂ ਦੇ ਵਿੱਚ ਵੀ। ਤੇ ਇੱਥੇ ਵੀਡੀਓ ਦੀ ਸਮਾਪਤੀ ਹੈ। ਜੇ ਪਸੰਦ ਆਈਆਂ ਦੋਵੇਂ ਵੀਡੀਓ ਤੇ ਲਾਈਕ ਕਰ ਦਿਓ, ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਿਓ ਤੇ ਕਿਸੇ ਨੂੰ ਸ਼ੇਅਰ ਕਰ ਸਕਦੇ ਆ ਤੇ ਮੇਰੇ ਲਈ ਫਾਇਦੇਮੰਦ ਹੋ ਜਾਊਗਾ। Thank you, ਧੰਨਵਾਦ। ਤੇ ਹੁਣ ਆਪਾਂ ਚੱਲਦੇ ਹਾਂ ਕੰਮ ਤੇ। ਅੱਜ ਆ ਜੀ ਵੀਹ ਨਵੰਬਰ। Okay, bye.